ਚਲਾ ਲਵੇ, ਕੁੱਤੇ ਦੀ ਮੌਤ ਮਰਨ ਗਿਆ। ਜਿਹਨਾਂ ਨੇ ਸਾਡੇ ਨੂੰ ਮਾਰਿਆ ਹੈ, ਕੁੱਤੇ ਦੀ ਮੌਤ ਮਰਨ ਗਿਆ। ਮੇਰੀ ਭੈਣ ਦਾ ਵਿਆਹ ਸੀ, ਕੁੱਤੇ ਦੀ ਮੌਤ ਮਰਨ ਗਿਆ।
ਆਪਣੇ ਵਿਆਹ ਦੀ ਸ਼ਾਪਿੰਗ ਕਰਨ ਦੇ ਲਈ ਇਹ ਭੈਣ ਭਰਾਵਾਂ ਦੇ ਨਾਲ ਗੱਡੀ ਦੇ ਵਿੱਚ ਬੈਠ ਕੇ ਨਿਕਲੀ ਸੀ, ਪਰ ਨਹੀਂ ਪਤਾ ਸੀ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਸਰੇਆਮ ਹੀ ਦਿਨ ਦਿਹਾੜੇ ਉਸ ਦੀ ਜਾਨ ਲੈ ਲਈ ਜਾਵੇਗੀ। ਇਸ ਦੇ ਵਿੱਚ ਦੋ ਮੁੰਡਿਆਂ ਸਮੇਤ ਇੱਕ ਕੁੜੀ ਦੀ ਜਾਨ ਗਈ ਹੈ, ਜੋ ਕਿ ਆਪਸ ਦੇ ਵਿੱਚ ਭੈਣ ਭਰਾ ਸਨ। ਦੋ ਜਾਣੇ ਹਲੇ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹਸਪਤਾਲ ਵਿਖੇ ਜੇਰੇ ਇਲਾਜ ਨੇ। ਇਸ ਪੂਰੀ ਘਟਨਾ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ ਅਤੇ ਪਤਾ ਲੱਗਿਆ ਕਿ ਕਿੰਜ ਉਹ ਹਮਲਾਵਰ, ਜੋ ਕਿ ਗਿਣਤੀ ਦੇ ਵਿੱਚ 6 ਸਨ, ਰਸਤੇ ਦੇ ਵਿੱਚੋਂ ਕਿਸੇ ਹੋਰ ਦਾ ਮੋਟਰਸਾਈਕਲ ਲੈ ਕੇ ਆਏ ਸਨ। ਉਸ ਨੂੰ ਡਰਾ ਧਮਕਾ ਕੇ ਬੰਦੂਕ ਦੀ ਨੋਕ ਤੇ ਹੀ ਉਸ ਤੋਂ ਮੋਟਰਸਾਈਕਲ ਖੋਹਿਆ ਗਿਆ ਤੇ ਬਾਅਦ ਦੇ ਵਿੱਚ ਆ ਕੇ ਉਸਨੇ ਇਸ ਪਰਿਵਾਰ ਦੀਆਂ ਖੁਸ਼ੀਆਂ ਉਜਾੜ ਦਿੱਤੀਆਂ। ਇਹ ਉਹੀ ਕੁੜੀ ਹੈ ਜਿਸ ਦੇ ਵਿਆਹ ਦੀ ਜ਼ਿੰਮੇਵਾਰੀ ਉਸ ਦੇ ਤਾਏ ਚਾਚਿਆਂ ਨੇ ਲੈ ਲਈ ਸੀ, ਕਿਉਂਕਿ ਉਸ ਦੇ ਪਿਤਾ ਦੀ ਜਾਨ ਚਲੀ ਗਈ ਸੀ ਕੁਝ ਮਹੀਨੇ ਪਹਿਲਾਂ ਹੀ ਅਤੇ ਹੁਣ ਇਹ ਭਰਾਵਾਂ ਦੇ ਸਿਰ ਤੇ ਹੀ ਵਿਆਹ ਹੋਣਾ ਸੀ, ਪਰ ਨਾ ਤਾਂ ਹੁਣ ਇਹ ਧੀ ਬਚੀ ਹੈ, ਨਾ ਹੀ ਉਸ ਦੇ ਭਰਾ। ਫਿਰੋਜ਼ਪੁਰ ਦੇ ਵਿੱਚ ਮੰਗਲਵਾਰ ਦੁਪਹਿਰ ਨੂੰ ਬਾਈਕ ਤੇ ਆਏ 6 ਬਦਮਾਸ਼ਾਂ ਦੇ ਵੱਲੋਂ ਤਾਬੜਤੋੜ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਚਚੇਰੇ ਭੈਣ ਭਰਾ ਸਮੇਤ ਤਿੰਨ ਦੀ ਜਾਨ ਗਈ ਹੈ। ਮ੍ਰਿਤਕਾਂ ਦੀ ਪਹਿਚਾਣ ਜਸਪ੍ਰੀਤ ਕੌਰ, ਦਿਲਦੀਪ ਸਿੰਘ ਅਤੇ ਆਕਾਸ਼ਦੀਪ ਦੇ ਵਜੋਂ ਕੀਤੀ ਗਈ ਹੈ। ਕੰਬੋਜ ਨਗਰ ਦੇ ਇਹ ਰਹਿਣ ਵਾਲੇ ਸਨ। ਦੋ ਜਾਣੇ, ਜਿਨ੍ਹਾਂ ਦਾ ਨਾਮ ਚੰਟੀ ਅਤੇ ਅਨਮੋਲ ਸਿੰਘ ਹੈ, ਉਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਨੇ। ਜਸਪ੍ਰੀਤ ਅਤੇ ਦਿਲਦੀਪ ਆਪਸ ਦੇ ਵਿੱਚ ਭੈਣ ਭਰਾ ਸਨ, ਜਦੋਂ ਕਿ ਆਕਾਸ਼ਦੀਪ ਦਿਲਦੀਪ ਦਾ ਦੋਸਤ ਦੱਸਿਆ ਜਾ ਰਿਹਾ ਹੈ। ਉੱਥੇ ਹੀ ਜ਼ਖਮੀ ਅਨਮੋਲ ਸਿੰਘ ਜਸਪ੍ਰੀਤ ਦਾ ਸਗਾ ਭਰਾ ਤੇ ਜੰਟੀ ਅਨਮੋਲ ਦਾ ਦੋਸਤ ਹੈ। ਬਦਮਾਸ਼ ਦਿਲਦੀਪ ਸਿੰਘ ਨੂੰ ਮਾਰਨ ਦੇ ਲਈ ਆਏ ਸਨ, ਇਹ ਖਬਰ ਨਿਕਲ ਕੇ ਸਾਹਮਣੇ ਆਈ। ਦੱਸਿਆ ਜਾ ਰਿਹਾ ਹੈ ਕਿ ਦਿਲਦੀਪ ਪਹਿਲਾਂ ਵੀ ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਉਸ ਦਾ ਨਾਮ ਹੈ, ਜਿਸ ਦੇ ਚਲਦੇ ਹੋਏ ਆਸ਼ੀਸ਼ ਗੈਂਗ ਨੇ ਉਸ ਨੂੰ ਆਪਣਾ ਨਿਸ਼ਾਨਾ ਬਣਾਇਆ।
ਤਾਂ ਇਹ ਸਾਰੀ ਘਟਨਾ ਵਾਪਰੀ ਕਿਵੇਂ ਹੈ? ਚਸ਼ਮਦੀਦਾਂ ਮੁਤਾਬਕ ਤਿੰਨ ਨਕਾਬਪੋਸ਼ ਵਿਅਕਤੀ ਬਾਈਕ ਤੇ ਆਏ, ਕਾਰ ਨੂੰ ਰੋਕਿਆ, ਕਾਰ ਰੁਕਦੇ ਹੀ ਫਾਇਰਿੰਗ ਸ਼ੁਰੂ ਹੋ ਗਈ। ਵਾਰਦਾਤ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਭੱਜ ਗਏ। ਡੀਆਈਜੀ ਅਜੇ ਮਲੂਜਾ ਨੇ ਕਿਹਾ ਕਿ ਇਹ ਮਾਮਲਾ ਪੁਰਾਣੀ ਰੰਜਿਸ਼ ਦਾ ਜਾਪ ਰਿਹਾ ਹੈ। ਗੋਲੀਬਾਰੀ ਦੇ ਵਿੱਚ ਦੋ ਜਣੇ ਜ਼ਖਮੀ ਵੀ ਹੋਏ ਨੇ। ਇਹ ਵੀ ਪਤਾ ਲੱਗਿਆ ਕਿ ਮ੍ਰਿਤਕ ਦਿਲਪ੍ਰੀਤ ਦਾ ਪਹਿਲਾਂ ਤੋਂ ਹੀ ਅਪਰਾਧਿਕ ਬੈਕਗ੍ਰਾਉਂਡ ਹੈ, ਜਿਸ ਦੇ ਆਧਾਰ ਤੇ ਪੁਲਿਸ ਦਾ ਇਹੀ ਮੰਨਣਾ ਹੈ ਕਿ ਇਹ ਰੰਜਿਸ਼ ਦੇ ਚੱਲਦੇ ਹੋਇਆ। ਮ੍ਰਿਤਕ ਆਕਾਸ਼ਦੀਪ ਦੇ ਪਿਤਾ ਮੁਤਾਬਕ ਆਕਾਸ਼ ਦੀ ਉਮਰ ਸਿਰਫ 23 ਸਾਲ ਦੀ ਹੈ ਅਤੇ ਉਹ ਵਿਆਹਿਆ ਹੋਇਆ ਹੈ। ਉਸ ਦੇ ਘਰ ਮਾਸੂਮ ਬੱਚੀ ਵੀ ਹੈ। ਆਕਾਸ਼ਦੀਪ ਉਹਨਾਂ ਦੇ ਘਰ ਡਰਾਈਵਰ ਦੇ ਵਜੋਂ ਕੰਮ ਕਰ ਰਿਹਾ ਸੀ। ਉਹਨਾਂ ਦੇ ਘਰ ਕੁੜੀ ਦਾ ਵਿਆਹ ਰੱਖਿਆ ਸੀ ਅਤੇ ਘਰ ਦੇ ਹਾਲਾਤ ਵੀ ਸਹੀ ਨਹੀਂ ਸੀ, ਜਿਸ ਦੇ ਕਾਰਨ ਦਿਲਦੀਪ, ਜੋ ਕਿ ਆਕਾਸ਼ਦੀਪ ਦਾ ਦੋਸਤ ਵੀ ਹੈ, ਉਸਨੇ ਆਕਾਸ਼ਦੀਪ ਨੂੰ ਨੌਕਰੀ ਤੇ ਰੱਖ ਲਿਆ। ਇੱਧਰ ਮ੍ਰਿਤਕ ਕੁੜੀ ਦੇ ਰਿਸ਼ਤੇਦਾਰਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਕਿ ਇਸ ਦੇ ਪਿੱਛੇ ਦਾ ਕਾਰਨ ਕੀ ਹੈ। ਉਹਨਾਂ ਨੂੰ ਕਿਸੇ ਵੀ ਚੀਜ਼ ਬਾਰੇ ਕੁਝ ਵੀ ਨਹੀਂ ਪਤਾ। ਘਟਨਾ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਇਹ ਜ਼ਰੂਰ ਪਤਾ ਹੈ ਕਿ ਇੱਕ ਮਹੀਨੇ ਬਾਅਦ ਘਰ ਦੇ ਵਿੱਚ ਕੁੜੀ ਦਾ ਵਿਆਹ ਸੀ ਅਤੇ ਉਸੇ ਵਿਆਹ ਦੀ ਖਰੀਦਦਾਰੀ ਦੇ ਲਈ, ਕੱਪੜੇ ਖਰੀਦਣ ਦੇ ਲਈ ਉਹ ਘਰ ਤੋਂ ਬਾਹਰ ਨਿਕਲੇ ਸਨ। ਘਟਨਾ ਦੀ ਸੂਚਨਾ ਮਿਲਣ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪਹੁੰਚ ਗਈ, ਨਾਕਾਬੰਦੀ ਕਰ ਦਿੱਤੀ ਗਈ। ਹਮਲਾਵਰਾਂ ਦੀ ਪਛਾਣ ਕਰਨ ਦੇ ਲਈ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਤੇ ਇੱਧਰ ਜਿਸ ਮੁੰਡੇ ਦੇ ਨਾਲ ਹਮਲਾਵਰਾਂ ਨੇ ਇਸ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਗੱਲ ਕੀਤੀ ਸੀ, ਉਹ ਵੀ ਕੈਮਰੇ ਦੇ ਸਾਹਮਣੇ ਆਇਆ। ਸੁਣਦੇ ਹਾਂ ਉਹ ਕੀ ਦੱਸ ਰਿਹਾ ਹੈ।
ਠੀਕ ਹੈ।
ਨਹੀਂ ਆਏ ਤੇ ਉਹਨਾਂ ਮੋਟਰਸਾਈਕਲ ਸਾਡੇ ਵਾਲਾ ਖੋਹ ਕੇ ਤੇ ਆਪਦੇ ਵਾਲਾ ਲੈ ਕੇ ਪਿਸਤੌਲ ਵਿਖਾ ਕੇ।
ਤਾਂ ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀਗੇ ਭਾਜੀ।
ਸਾਰਿਆਂ ਕੋਲ ਪਿਸਤੌਲ ਸੀਗੀ?
ਨਹੀਂ, ਇੱਕ ਕੋਲੇ ਸੀ ਭਾਜੀ। ਉਹਨਾਂ ਸਿੱਧਾ ਕਰਤਾ ਸਾਡੇ ਵਾਲੀ ਲੋਡ ਕਰਕੇ।
ਉਹਨਾਂ ਨੇ ਮੂੰਹ ਬੰਨਿਆ ਸੀ ਕਿ ਮੂੰਹ ਬੰਨ ਸੀਗੇ?
ਹਾਂਜੀ।
ਮੂੰਹ ਖੁੱਲੇ ਸੀਗੇ, ਬੰਦ ਤਾਂ ਇਹ ਗੋਲੀਆਂ ਜਿਹੜੀਆਂ ਗੱਡੀਆਂ ਤੇ ਚਲਾਈਆਂ ਗਈਆਂ?
ਸੀਗੇ ਭਾਜੀ ਮੂੰਹ। ਨਹੀਂ, ਇਹਨਾਂ ਦਾ ਨਹੀਂ ਪਤਾ ਭਾਜੀ, ਸਾਡੇ ਇਹ ਤੋਂ ਕੰਮ ਤੋਂ ਜਾ ਰਹੇ ਸੀ।
ਮੋਟਰਸਾਈਕਲ ਤੁਹਾਡਾ ਖੋਇਆ ਗਿਆ?
ਹਾਂਜੀ।
ਮੋਟਰਸਾਈਕਲ ਨੰਬਰ ਪਤਾ ਕੀ ਤੁਹਾਡੇ ਖੋਇਆ?
ਵੱਡੇ ਬੇਲੀ ਨੂੰ ਪਤਾ, ਉਹਨੇ ਲਿਆ ਸੀਗਾ ਮੋਟਰਸਾਈਕਲ।
ਕਿਹੜਾ ਆਇਆ ਸੀਗਾ?
ਨਾਲ ਲੱਗਾ ਸੀਗਾ ਲੇਬਰ, ਡੀਲੈਕਸ ਸੀਗਾ ਭਾਜੀ।
ਅੱਛਾ, ਜਿਹੜੀਆਂ ਇਹ ਗੋਲੀਆਂ ਚਲਾਈਆਂ, ਉਹ ਤੁਹਾਡਾ ਮੋਟਰਸਾਈਕਲ ਖੋਹ ਕੇ ਚਲਾਈਆਂ ਗਈਆਂ?
ਪਤਾ ਨਹੀਂ ਇੰਨਾ ਭਾਜੀ, ਸਾਡੇ ਕੋਲ ਮੋਟਰਸਾਈਕਲ ਖੋਹ ਕੇ ਲੈ ਗਿਆ 1 ਵਜੇ ਦੇ ਟਾਈਮ ਤੇ।
ਉਹ ਜਿਹੜੇ ਡੈਥ ਹੋਈ ਆ, ਉਹ ਤੁਹਾਡੇ ਕੀ ਲੱਗਦੇ ਨੇ? ਇਹਦੇ ਬਾਰੇ ਤੁਹਾਡਾ ਕੀ?
ਰਮੇਸ਼ ਸਿੰਘ ਹੈ ਜੀ, ਮੈਂ ਬਾਗ ਵਾਲੀ ਬਸਤੀ ਅਲੀ ਰੋਡ ਤੇ ਹਾਂ ਜੀ। ਤੇ ਆਕਾਸ਼ਦੀਪ ਬੇਟਾ ਮੇਰਾ, ਉਹਦੀ ਡੈਥ ਹੋ ਚੁੱਕੀ ਆ ਤੇ ਹਰਪ੍ਰੀਤ ਸਿੰਘ ਆ, ਉਹਦੇ ਵੀ ਗੋਲੀਆਂ ਵੱਜੀਆਂ ਹੀ ਆ ਤੇ ਅਨਮੋਲ ਤੇ ਨਾਲ ਇੱਕ ਮੁੰਡਾ ਲੱਲੀ ਆ, ਲੱਲੀ ਦੀ ਵੀ ਡੈਥ ਹੋ ਗਈ। ਉਹਨਾਂ ਦੀ ਛੋਟੀ ਸਿਸਟਰ ਜੱਸੀ ਉਹਦਾ ਨਾਮ ਸੀਗਾ, ਉਹਦੀ ਮੈਰਿਜ ਰੱਖੀ 27 ਅਕਤੂਬਰ ਦੀ, ਉਹਦੀ ਵੀ ਡੈਥ ਹੋ ਗਈ। ਉਹਦਾ ਵਿਆਹ ਕਹਿਣ ਚੱਲੇ ਸੀਗੇ ਤੇ ਨਹੀਂ, ਉਹਦੇ ਬਾਰੇ ਨਹੀਂ ਸਾਨੂੰ ਕੁਝ ਪਤਾ ਜੀ, ਮੈਂ ਕਹਿਣਾ ਕੁਛ।
ਕੀ ਮਾਮਲਾ ਕੀ ਸੀ ਭਾਜੀ?
ਕਿੰਨੇ ਲੋਕ ਆਏ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਕੋਈ?
ਅਸੀਂ ਮੌਕੇ ਤੇ ਨਹੀਂ ਦੇਖਿਆ ਜੀ ਜਦੋਂ।
ਹੁਣ ਟੋਟਲ ਕਿੰਨੇ ਜਣਿਆਂ ਦੀ ਡੈਥ ਹੋ ਗਈ ਹੈ?
ਤਿੰਨ ਜਣੇ ਨੇ।
ਦੋ ਜਣੇ ਘਾਇਲ ਨੇ?
ਹਾਂਜੀ।
ਇਹ ਇੱਕੋ ਪਰਿਵਾਰ ਦੇ ਬੰਦੇ ਨੇ ਜੀ?
ਦੋ ਇੱਕੋ, ਦੋਨੋਂ ਹੀ ਦੋ ਪਰਿਵਾਰਾਂ ਦੇ ਨੇ, ਇੱਕ ਚਾਚੇ ਤਾਇਆ ਦੇ ਆ ਤੇ ਮੇਰੇ ਸਕੇ ਬੇਟੇ ਆ ਦੋਨੋਂ, ਆਕਾਸ਼ਦੀਪ ਤੇ ਉਹਦਾ ਵਿਆਹ ਸੀਗਾ।
ਜਿਹੜੀ ਕੁੜੀ ਦੀ ਡੈਥ ਹੋਈ, ਉਹਦਾ ਵਿਆਹ ਸੀਗਾ ਜੀ?
ਤੇ ਤੁਹਾਡਾ ਬੇਟਾ ਸੀਗਾ ਜੀ ਆਕਾਸ਼?
ਹਾਂਜੀ, ਆਹ ਗੁੜੀਆ ਉਹਦੀ ਆਕਾਸ਼ ਦੀ।
ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਮ ਹਰਮੇਸ਼ ਸਿੰਘ ਹੈ ਜੀ।
ਆਕਾਸ਼ ਦੀ ਕਿੰਨੀ ਏਜ ਹੈਗੀ ਹੈ?
ਉਹਦੀ 23 ਸਾਲ ਦੀ ਹੈ।
ਪਤਾ ਲੱਗਿਆ ਵੀ ਇਹ ਤਿੰਨ ਬੰਦੇ ਟ੍ਰਿਪਲ ਮਰਡਰ ਹੈ ਤੇ ਅਸੀਂ ਇਹਦੇ ਬਾਰੇ ਪੂਰੀ ਡਿਟੇਲ 'ਚ ਪੜਤਾਲ ਕਰ ਰਹੇ ਹਾਂ। ਇਹ ਮਰਨ ਵਾਲੇ ਜਿਹੜੇ ਹੈਗੇ, ਇੱਕ ਤਾਂ ਆਕਾਸ਼ਦੀਪ ਹੈ, ਇੱਕ ਦਿਲਪ੍ਰੀਤ ਹੈ, ਇੱਕ ਲੜਕੀ ਹੈ ਜਸਪ੍ਰੀਤ ਕੌਰ। ਜਿਹੜਾ ਦਿਲਪ੍ਰੀਤ ਤੇ ਜਸਪ੍ਰੀਤ ਦੋਨੋਂ ਭੈਣ ਭਰਾ ਹੈ। ਬਾਕੀ ਇਹ ਸਾਰੀ ਵੈਰੀਫਾਈ ਕਰ ਰਹੇ ਹਾਂ। ਜਿਹੜਾ ਇਹ ਦਿਲਪ੍ਰੀਤ ਹੈ, ਇਹਦੀ ਵੀ ਕੁਝ ਕ੍ਰਿਮੀਨਲ ਹਿਸਟਰੀ ਹੈ ਪੁਰਾਣੀ, ਇਹਦੇ ਤੇ 302 ਦੇ ਦੋ ਮੁਕੱਦਮੇ ਪਹਿਲਾਂ ਦਰਜ ਹੈ। ਇਹ ਜਿਹੜਾ ਹੈ ਇਹਨਾਂ ਦੀ ਕੋਈ ਦੁਸ਼ਮਣੀ ਦਾ ਹੀ ਮਾਮਲਾ ਲੱਗ ਰਿਹਾ। ਬਾਕੀ ਡਿਟੇਲ ਤੁਹਾਨੂੰ ਬਾਅਦ 'ਚ ਦਿੰਦੇ ਹਾਂ।
ਸਰ, ਇਹ ਗੈਂਗਵਾਰ ਵੀ ਹੋ ਸਕਦਾ?
ਨਾਟ ਗੈਂਗਵਾਰ, ਇਹ ਤਾਂ ਪਰਸਨਲ ਦੁਸ਼ਮਣੀ ਹੈ, ਜਿਵੇਂ 302 ਦੇ ਪਹਿਲਾਂ ਪਰਚੇ ਦਰਜ ਹੈ ਦਿਲਪ੍ਰੀਤ ਤੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਫਿਰ ਤੁਹਾਨੂੰ ਡਿਟੇਲ ਦੇ।
ਸਰ, ਇਹ ਪੁਰਾਣੀ ਰੰਜਿਸ਼ ਹੀ ਲੱਗ ਰਹੀ ਹੈ?
ਹਾਂ, ਬਿਲਕੁਲ ਪੁਰਾਣੀ ਰੰਜਿਸ਼ ਹੀ ਹੈ।
ਇਹ ਟੋਟਲ ਸਰ ਪੰਜ ਜਣੇ ਹੈਗੇ ਸੀਗੇ?
ਇਹ ਟੋਟਲ ਪੰਜ ਸੀ, ਦੋ ਇੰਜਰਡ ਹੈ ਤੇ ਦੋ ਜਿਹੜੀਆਂ ਡੈੱਡ ਬਾਡੀਜ਼ ਉਹ ਬਾਗੀ ਹਸਪੀਟਲ 'ਚ ਹੈ, ਇੱਕ ਸਿਵਲ ਹਸਪੀਟਲ ਦੇ ਵਿੱਚ।
ਆਰੋਪੀਆਂ ਦੀ ਭਾਲ ਸਰ?
ਹਾਂ, ਬਿਲਕੁਲ, ਉਹ ਸਾਰੇ ਸੀਸੀਟੀਵੀ ਵਗੈਰਾ ਦੀ ਫੁਟੇਜ ਹੈ, ਉਹਦੇ 'ਚ ਬੰਦੇ ਅਸੀਂ ਆਇਡੈਂਟੀਫਾਈ ਕਰ ਵੀ ਲਏ ਹੈ ਤੇ ਬਾਕੀ ਤੁਹਾਨੂੰ ਡਿਟੇਲ ਦਿੰਦੇ।
ਇਹ ਸਰ ਮੋਟਰਸਾਈਕਲ ਤੇ ਆਏ ਸੀਗੇ ਜਾਂ?
ਹਾਂ, ਇਹ ਮੋਟਰਸਾਈਕਲਾਂ ਤੇ ਸੀ ਤੇ ਇਹ ਕਾਰ ਤੇ ਸੀ, ਜਿਹੜੇ ਮਰਨ ਵਾਲੇ ਕਾਰ ਤੇ।
ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਮਲਾਵਰ 6 ਬੰਦੇ ਦੱਸ ਰਹੇ ਹਾਲ ਤੱਕ, ਬਾਕੀ ਵੈਰੀਫਾਈ ਕਰਦੇ ਹਾਂ।
ਸਰ, ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਾਂ, ਸਾਰੇ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਆ।
ਸਰ, ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਦੇਖਦੇ ਹਾਂ, ਹਾਲ ਤੱਕ ਹੁਣ ਮੌਕੇ ਤੇ ਆਏ ਹਾਂ, ਤੁਹਾਨੂੰ ਡਿਟੇਲ ਦਿੰਦੇ ਹਾਂ।
ਠੀਕ ਹੈ, thank you.